ਦੀਦੀ, ਤੁਸੀਂ ਮੇਰੇ ਥੱਪੜ ਮਾਰਿਆ, ਉਹ ਵੀ ਇਸ ਜਨਾਨੀ ਦੇ ਪਿੱਛੇ ਲੱਗ ਕੇ। ਨਾ ਤੁਹਾਨੂੰ ਹੁਣ ਮੈਂ ਚੰਗੀ ਨਹੀਂ ਲੱਗਦੀ? ਪਹਿਲਾਂ ਤਾਂ ਤੁਸੀਂ ਬੜਾ ਕਹਿੰਦੇ ਸੀ, ਮੇਰੀ ਭੈਣ, ਮੇਰੀ ਭੈਣ, ਨਾ ਹੁਣ ਕਿੱਥੇ ਗਈ ਭੈਣ?
ਚੰਗੀ ਲੱਗਦੀ ਆ, ਪਰ ਤੂੰ ਮਜਬੂਰ ਕਰਤਾ ਮੈਨੂੰ ਹੱਥ ਚੁੱਕਣ ਤੇ। ਤੈਨੂੰ ਅਕਲ ਨਹੀਂ ਆਈ ਗੱਲ ਕਰਨ ਲੱਗੀ ਨੂੰ? ਕਿਹੋ ਜਿਹੇ ਇਲਜ਼ਾਮ ਲਾਉਣ ਡਈ ਆ?
ਨਾਲੇ ਅਮਨ, ਇੱਥੇ ਹੀ ਚੁੱਪ ਕਰ ਜਾ, ਮੈਂ ਬਹੁਤ ਸੁਣ ਲਈ ਤੇਰੀ ਬਕਵਾਸ। ਮੈਂ ਨਾ ਇੱਥੇ ਪਹਿਲਾਂ ਵਿਆਹ ਕੇ ਆਈ ਸੀ ਤੇ ਪਹਿਲੀ ਜਨਾਨੀ ਦੀ ਭੁਗਤ ਹੁੰਦੀ ਆ ਘਰ ਦੇ ਵਿੱਚ। ਹੁਣੇ ਦੋ ਪੋਟੇ ਲਿਖ ਕੇ ਦੇ ਦੇਣਾ ਤੇ ਤੈਨੂੰ ਲੈ ਜਾਣ ਅਗਲੇ ਵੀ ਦੂਜੇ ਵਿਆਹ ਕਰਾਉਣ ਦੇ ਜੁਰਮ ਵਿੱਚ।
ਆ ਵੇਖ ਲਾ ਪੁੱਤ, ਕਿੱਦਾਂ ਬੋਲਦੀ ਐ ਇਹ। ਇਹਨਾਂ ਨੂੰ ਏਦਾਂ ਹੀ ਬੋਲਦੀਆਂ ਇਹ। ਤੂੰ ਮੇਰੀ ਗੱਲ ਸੁਣ ਧੀਏ, ਮੈਂ ਤਾਂ ਹੀ ਤੈਨੂੰ ਆਨੀ ਆ, ਚੰਗਾ ਤੂੰ ਆਪਣਾ ਘਰ ਸਾਂਭ ਲਿਆ ਵਾ। ਇਹਨਾਂ ਉਂਤਰੀਆਂ ਦੇ ਮਗਰ ਲੱਗ ਲੱਗ ਕੇ ਤੂੰ ਆਪਣਾ ਘਰ ਉਜਾੜਨ ਲੱਗੀ ਹਾਂ। ਤੂੰ ਸਿਆਣੀ ਨਿਕਲੀ ਆ, ਜਿਹੜਾ ਟਾਈਮ ਨਾਲ ਆਪਣਾ ਉਹ ਗੱਲ ਘਰ ਸਾਂਭ ਲਿਆ। ਆ ਜਿਹੜੀਆਂ ਘਰ ਘਰ ਲੂਰ ਲੂਰ ਫਿਰਨ ਵਾਲੀਆਂ ਵਾ, ਅੱਗਾਂ ਲਾਉਂਦੀਆਂ ਲੋਕਾਂ ਦੇ ਘਰਾਂ 'ਚ।
ਵਾਹ ਮਾਤਾ ਵਾਹ, ਦੇ ਦੇ ਲਾਲਚ ਹੋਰ ਜਿੰਨਾ ਦੇਣਾ ਵਾ। ਲਾਲਚ ਤੋਂ ਸਿਵਾ ਹੋਰ ਤੂੰ ਦੇ ਵੀ ਕੀ ਸਕਦੀ ਆ? ਉਹ ਇਹਦਾ ਦਿਮਾਗ ਖਰਾਬ ਹੋ ਸਕਦਾ ਵਾ, ਪਰ ਸਾਡਾ ਨਹੀਂ ਹੋਇਆ ਹਜੇ।
ਨਹੀਂ, ਦਿਮਾਗ ਇਹਦਾ ਨਹੀਂ ਖਰਾਬ, ਤੂੰ ਹੀ ਕੀਤਾ ਇਹਦਾ ਦਿਮਾਗ ਖਰਾਬ। ਹੁਣ ਤੇ ਮੇਰੀ ਧੀ ਸਗੋਂ ਸਿਆਣੀ ਹੋ ਗਈ ਆ। ਹੈਂ, ਬਾਕੀ ਧੀਏ, ਅਸੀਂ ਬੈਠੇ ਨਹੀਂ ਰਹਿਣਾ, ਜੋ ਕੁਛ ਹੈਗਾ ਤੇਰਾ ਹੀ ਆ। ਤੂੰ ਆਪਣਾ ਘਰ ਟਾਈਮ ਨਾਲ ਸਾਂਭ ਲਿਆ ਨਾ ਤੇ ਚੰਗੀ ਰਹਿ ਗਈ ਆ। ਆ ਤੇਰੀ ਭੈਣ ਨੀ ਗੀ, ਇਹ ਤੇ ਡੈਣ ਵਾ ਜਿਹੜੀ ਤੈਨੂੰ ਹੱਥੀਂ ਲਿਆ ਕੇ ਤੇ ਤੇਰਾ ਘਰ ਉਜਾੜਨ ਡਈ ਆ।
ਹਜੇ ਮਾਤਾ ਉੱਜੜਿਆ ਨਹੀਂ ਆ ਘਰ, ਹਜੇ ਤਾਂ ਤੈਨੂੰ ਉਜਾੜ ਕੇ ਦੱਸੂਗੀ, ਪਤਾ ਲੱਗੂਗਾ ਵੀ ਘਰ ਕਿਹਨੂੰ ਆਂਦੇ। ਤੁਸੀਂ ਮੇਰਾ ਉਜਾੜਿਆ ਸੀ ਨਾ, ਮੈਨੂੰ ਦੁੱਖ ਲੱਗਦਾ ਵਾ। ਹਜੇ ਕੱਲ ਵਿਆਹੀ ਆਈ ਆ ਉਹ ਤੇ ਉਹਦੇ ਨਿਆਣਾ ਨਹੀਂ ਹੋਇਆ ਤੇ ਉਹਨੂੰ ਵੀ ਤੁਸੀਂ ਤੰਗ ਕਰਨ ਲੱਗੇ। ਹੁਣ ਤੂੰ ਉਹਦੇ ਵੱਲ ਦੀ ਵੀ ਹੋ ਗਈ ਆ।
ਮੈਂ ਤਾਂ ਕਦੀ ਵੀ ਨੀ ਇਹਨੂੰ ਤੰਗ ਕਰਦੀ, ਜੋ ਮਰਜ਼ੀ ਹੋ ਜਾਏ। ਮੇਰੀ ਤੇ ਧੀ ਸਿਆਣੀ ਬੜੀ ਆ, ਤੁਹਾਡੇ ਵਰਗੀਆਂ ਨੀ ਗੀ ਇਹ। ਦਾ ਉਹ ਘਰ ਘਰ ਫਿਰ ਕੇ ਤੇ ਤੁਸੀਂ ਗੱਲਾਂ ਲੋਕਾਂ ਕੋਲ ਸੁਣ ਸੁਣ ਕੇ ਤੇ ਇੱਥੇ ਤੁਸੀਂ ਆਣ ਕੇ ਕੱਢਦੀਆਂ ਜੇ। ਆਹ ਜਿਹੜੀ ਹੱਥੀਂ ਲਿਆਈ, ਇਹ ਕਿਹੜੀ ਚੱਜ ਦੀ ਆ? ਹੁਣ ਇਹਦੇ ਹੀ ਲਹੂ ਨਹਾਉਣ ਡਈ ਆ।
ਅੱਛਾ, ਸਖਾਲਤ ਤੇ ਮਾਤਾ ਤੁਸੀਂ ਚਾੜੀ ਅੰਦਰ, ਕੀ ਪਤਾ ਉਹਨੂੰ ਕਿਹੜੇ ਉਹਦੇ ਕੰਨ ਭਰ ਦਿੱਤੇ ਆ, ਉਹ ਆਣ ਕੇ ਬਾਹਰ ਬੋਲਣ ਲੱਗ ਪਈ, ਅੱਗੇ ਤੇ ਉਹ ਬੋਲੀ ਨਹੀਂ।
ਧੀਏ, ਇਹਨਾਂ ਨੇ ਏਦਾਂ ਚੱਪੜ ਚੱਪੜ ਕਰਨੋਂ ਨਹੀਂ ਹਟਣਾ। ਫੜ ਇਹਨਾਂ ਦੀ ਬਾਂਹ, ਇਹਨਾਂ ਨੂੰ ਘਰੋਂ ਕੱਢ ਬਾਹਰ। ਇਹਨਾਂ ਨੇ ਓਦਾਂ ਨਹੀਂ ਸੁਧਰਨਾ ਹੈਗਾ, ਇਹਨਾਂ ਨੇ ਜ਼ਬਾਨ ਚਲਾਈ ਜਾਣੀ ਹੈ।
ਹਾਂ, ਠੀਕ ਆ, ਠੀਕ ਆ। ਆ ਮਾਤਾ, ਗਾਂਹ ਹੋ, ਫੜ। ਮੈਂ ਵੇਖਣਾ ਨਹੀਂ, ਤੇਰੀ ਉਮਰ ਦਾ ਲਿਹਾਜ਼ ਨਹੀਂ ਕਰਨਾ, ਮੈਂ ਪਾਸੇ ਭੰਨ ਛੱਡਣਾ ਈ ਓ।
ਨਹੀਂ ਚੱਲ, ਨਹੀਂ ਚੱਲ, ਮੈਨੂੰ ਮਾਰੇਗੀ?
ਹਾਂ।
ਕੁੱਟੇਗੀ?
ਹਾਂ।
ਤੇ ਮੇਰੇ ਵੀ ਦੋ ਮੁੰਡੇ ਕਿੱਡੇ ਕਿੱਡੇ ਜਵਾਨ ਮਗਰ ਖਲੋਤੇ ਆ।
ਲਿਆ ਮੁੰਡਿਆਂ ਨੂੰ, ਮੁੰਡਿਆਂ ਨੂੰ ਪਾਸੇ ਭੰਨ ਕੇ ਅੰਦਰ ਵਾੜਿਆ ਨਾ, ਉਦੋਂ ਤੇ ਕੂਏ ਕੁਸਕੇ ਨਹੀਂ ਹੈਗੀਆਂ, ਡਾਂਗਾਂ ਹਜੇ ਬਾਹਰ ਹੀ ਪਈਆਂ ਵਾ, ਉਥੋਂ ਲਿਆ ਕੇ ਤੇ ਤੁਹਾਡੇ ਪਾਸੇ ਚੰਗੀ ਤਰ੍ਹਾਂ ਸੇਕ
ਜੇ ਤੂੰ ਬਾਹਰ ਡਾਂਗਾਂ ਰੱਖੀਆਂ ਤਾਂ ਅਸੀਂ ਵੀ ਰੱਖੀਆਂ ਵਾ। ਤੂੰ ਇਹ ਨਾ ਕਹਿ ਪੁੱਤਰੀ ਪੁੱਤਰੀ, ਇੱਕ ਵਾਰ ਤੇ ਤੈਨੂੰ ਮਾਫ ਕਰਤਾ, ਵੇਖੀਂ ਤੇਰੇ ਕਿੱਦਾਂ ਗਿੱਟੇ ਛਾਂਗਣੇ ਤੁਹਾਡੇ।
ਮਾਤਾ, ਗਿੱਟੇ ਪਹਿਲਾਂ ਮੈਂ ਛਾਂਗੂ, ਮੈਂ ਪਹਿਲਾਂ ਵਾਲੀ ਨਹੀਂ ਰਹੀ ਹੈਗੀ ਵੀ ਚੁੱਪ ਕਰਕੇ ਸੁਣ ਲਿਆ, ਚੁੱਪ ਕਰਕੇ ਜਦੋਂ ਮਰਜ਼ੀ ਗਲ ਘੁੱਟਤਾ, ਜਦੋਂ ਮਰਜ਼ੀ ਚਪੇੜਾਂ ਮਾਰ ਲੀਆਂ। ਹੁਣ ਮੈਂ ਉਹ ਨਹੀਂ ਰਹੀ ਹੈਗੀ।
ਫੜ ਇਹਦੀ ਬਾਂਹ, ਕੱਢ ਬਾਹਰ ਇਹਨੂੰ।
ਹਾਂ, ਕੱਢਦੀ ਆ ਭਲਾ।
ਇਹਨੂੰ ਨਾਲ ਹੀ ਕੱਢ। ਫੜ ਇਹਨੂੰ, ਫੜ, ਮੈਂ ਤੇਰੇ ਨਾਲ ਲੱਗਾ, ਤੂੰ
ਹੱਥ ਨਾ ਲਾਈਂ ਮੈਨੂੰ।
ਨੀ ਤੇਰਾ ਦਿਮਾਗ ਕੰਮ ਕਰਦਾ ਵਾ? ਤੂੰ ਆਪਣੀ ਭੈਣ ਦੇ ਖਿਲਾਫ ਹੀ ਹੋਈ ਜਾਨੀ ਆ। ਅਕਲ ਕਰ ਕੁਛ ਅਮਨ, ਤੂੰ ਤੇ ਪੈਰ ਤੇ ਖੜੀ ਮੁੱਕਰ ਗਈ ਆ।
ਉਹ ਅਕਲ ਤਾਂ ਦੀਦੀ ਮੈਨੂੰ ਹੁਣ ਆਈ ਆ। ਇਹ ਕੰਮ ਮੈਨੂੰ ਬੜੀ ਪਹਿਲਾਂ ਕਰ ਦੇਣਾ ਚਾਹੀਦਾ ਸੀ ਜਿਹੜਾ ਮੈਂ ਹੁਣ ਕਰਨ ਲੱਗੀ ਆ। ਤੇ ਦੀਦੀ, ਜੇ ਤੁਹਾਨੂੰ ਬਹੁਤਾ ਇਸ ਜਨਾਨੀ ਤੇ ਤਰਸ ਆਉਂਦਾ ਨਾ, ਤੇ ਤੁਸੀਂ ਵੀ ਨਿਕਲੋ ਨਾਲ ਹੀ।
ਵਾਹ ਵਾਹ, ਬੜੀ ਸੋਹਣੀ ਗੱਲ ਆ। ਸ਼ਰਮ ਕਰ ਸ਼ਰਮ। ਤੈਨੂੰ ਪਤਾ ਉਹਨਾਂ ਨੇ ਗਲ ਘੁੱਟ ਕੇ ਤੇ ਆਪਾਂ ਨੂੰ ਦੋਵਾਂ ਨੂੰ ਮਾਰ ਛੱਡਣਾ ਸੀ। ਉਹ ਤੇ ਸ਼ੁਕਰ ਕਰ ਰੱਬ ਦਾ ਜਿਹੜੀ ਮੰਮੀ ਮੌਕੇ ਤੇ ਆ ਗਈ, ਨਹੀਂ ਤੂੰ ਇਹਨਾਂ ਦੀ ਚੱਕੀ ਚਕਾਈ ਮੇਰੇ ਤੇ ਬੋਲਣ ਡਈ ਆ।
ਉਹ ਦੀਦੀ, ਹੁਣ ਕਿਹੜਾ ਤੁਸੀਂ ਘੱਟ ਕਰਨੇ ਆ, ਆ ਜਿਹੜਾ ਇਸ ਜਨਾਨੀ ਨੂੰ ਇਸ ਘਰ 'ਚ ਲੈ ਕੇ ਆ ਗਏ ਆ।
ਵੇਖ ਅਮਨ, ਮੈਂ ਤੈਨੂੰ ਪਹਿਲਾਂ ਵੀ ਆਖਿਆ, ਜਨਾਨੀ ਜਨਾਨੀ ਕਰਨਾ ਬੰਦ ਕਰ ਦੇ।
ਦੀਦੀ, ਮੇਰਾ ਬਹੁਤਾ ਦਿਮਾਗ ਨਾ ਖਰਾਬ ਕਰੋ। ਜੋ ਮੇਰਾ ਦਿਲ ਕਰਦਾ ਨਾ, ਮੈਂ ਤੇ ਉਹੀ ਕਰੂੰਗੀ। ਜੇ ਬਹੁਤੀ ਗੱਲ ਆ ਨਾ, ਲਓ ਇਹਨੂੰ ਨਾਲ ਤੇ ਨਿਕਲੋ ਤੁਸੀਂ ਵੀ।
ਅੱਛਾ, ਇਹਨੂੰ ਨਾਲ ਲੈ ਕੇ ਮੈਂ ਨਿਕਲਣ ਵਾਸਤੇ ਇੱਥੇ ਆਈ ਆ? ਅਸੀਂ ਤੇ ਨਹੀਂ ਜਾਂਦੀਆਂ ਕਿਤੇ ਵੀ। ਅਮਨ, ਤੇਰੀ ਮੱਤ ਤੇ ਪੜਦਾ ਪੈ ਗਿਆ, ਤੈਨੂੰ ਕੀ ਹੋ ਗਿਆ? ਮੈਂ ਤੇਰੇ ਅਗਾੜੀ ਕਿੱਦਾਂ ਡਈ ਤਰਲੇ ਲੈਣ, ਪਰ ਤੂੰ ਤੇ ਇਹਨਾਂ ਦੀਆਂ ਪੱਟੀਆਂ ਪੜ੍ਹਾਈਆਂ ਹੋਈਆਂ ਤੇ ਬੋਲਣ ਡਈ ਆ।
ਉਹ ਦੀਦੀ, ਮੱਤ ਤੇ ਪਰਦਾ ਨਹੀਂ ਪਿਆ, ਦਿਮਾਗ ਤੇ ਮੇਰਾ ਹੁਣ ਠੀਕ ਹੋਇਆ। ਉਹ ਦੀਦੀ, ਤੁਹਾਨੂੰ ਸ਼ਰਮ ਨਹੀਂ ਆਈ? ਤੁਸੀਂ ਮੇਰੀ ਸੌਂਕਣ ਨੂੰ ਲਿਆ ਕੇ ਇੱਥੇ ਬਿਠਾ ਦਿੱਤਾ ਆ।
ਵੇਖ ਅਮਨ, ਸੌਂਕਣ ਆ ਚਾਹੇ ਕੁਛ ਵੀ ਆ, ਉਹਦਾ ਜਿਹੜਾ ਉਹਦੇ ਨਾਲ ਬੇਨਿਆਈ ਹੋਈ ਆ ਨਾ, ਉਹਦਾ ਤੇ ਉਹਨੂੰ ਹੱਕ ਦਿਵਾਉਣਾ ਹੀ ਦਿਵਾਉਣਾ ਵਾ।
ਪਹਿਲਾਂ ਮੈਨੂੰ ਇਹ ਗੱਲ ਦੱਸ, ਤੂੰ ਮੇਰੀ ਸੌਂਕਣ ਬਣੀ ਕਿ ਮੈਂ ਤੇਰੀ ਸੌਂਕਣ ਬਣੀ ਆ? ਆਹ ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਈ ਆ, ਨਾਲੇ ਇਹਨਾਂ ਦੇ ਮਗਰ ਲੱਗ ਕੇ।
ਆਪਾਂ ਭੈਣਾਂ ਭੈਣਾਂ ਬਣ ਕੇ ਸਾਥ ਇੱਕ ਦੂਜੇ ਦੇ ਦੇਣ ਦੀ ਸੋਚੀ ਸੀ, ਪਰ ਅਮਨ, ਮੈਨੂੰ ਇਹ ਨਹੀਂ ਸੀ ਪਤਾ ਵੀ ਤੂੰ ਇਹਨਾਂ ਦੇ ਸਾਹਮਣੇ ਆਣ ਕੇ ਗਿਰਗਟ ਵਾਂਗੂ ਰੰਗ ਹੀ ਬਦਲ ਜਾਏਂਗੀ।
ਉਹ ਦੀਦੀ,
ਪਰ ਮੈਨੂੰ ਇਹ ਦੱਸ, ਜਦੋਂ ਤੈਨੂੰ ਮੇਰੇ ਕੋਲੋਂ ਠਾ ਕੇ ਭਾਜੀ ਲਿਆਇਆ ਵਾ, ਤੇਰੇ ਦਿਮਾਗ 'ਚ ਕਿਹੜੀ ਉਹਨੇ ਗੋਹਾ ਭਰਤਾ ਜਿਹੜਾ ਉਹਨਾਂ ਦੀ ਬੋਲੀ ਬੋਲਣ ਡਈ ਆ?
ਉਹ ਮੇਰੇ ਦਿਮਾਗ 'ਚ ਨਹੀਂ ਕਿਸੇ ਨੇ ਵੀ ਕੁਝ ਵੀ ਭਰਿਆ, ਉਹ ਮੈਨੂੰ ਤਾਂ ਅਕਲ ਹੀ ਹੁਣੀ ਆਈ ਆ।
ਇਹ ਧੀਏ, ਤੈਨੂੰ ਚੁੱਕਣਾ ਚੰਗੀ ਨਾ ਹੁਣ ਆਪਣੇ ਉਹ ਗੱਲ ਤੂੰ ਤਾਂ ਡਟ ਕੇ ਰਹਿ ਇਹਨਾਂ ਦੇ ਅਗਾੜੀ।
ਜਿਆਦੀ ਤੈਨੂੰ ਅਕਲ ਹੁਣ ਆਈ ਆ। ਜੇ ਇਹੋ ਜਿਹੀਆਂ ਗੱਲਾਂ ਹੁੰਦੀਆਂ, ਦੱਸ ਮੈਨੂੰ, ਤੂੰ ਕਹਿੰਦੀ ਤੂੰ ਚਾਬੀਆਂ ਲਈਆਂ, ਤੂੰ ਘਰ ਦੀ ਮੁਖਤਿਆਰ ਬਣੀ, ਮੈਨੂੰ ਬਾਹਰ ਕੱਢਦੀ ਆ। ਮੈਂ ਦੋ ਬੱਚਿਆਂ ਦੀ ਮਾਂ ਵਾਂ, ਮੈਂ ਤੇ ਆਪਣੇ ਘਰ ਵਾਲੀ ਬਣੀ ਬਣੀ, ਮੈਨੂੰ ਕੀ ਲੋੜ ਸੀ ਤੈਨੂੰ ਘਰੇ ਲਿਆਉਣ ਦੀ? ਮੈਨੂੰ ਇਹ ਦੱਸ ਪਹਿਲਾਂ।
ਦੀਦੀ, ਮੈਨੂੰ ਨਹੀਂ ਆ ਸਭ ਗੱਲਾਂ ਦਾ ਪਤਾ ਹੈਗਾ। ਜਿਹੜੀ ਸਿੱਧੀ ਜਿਹੀ ਗੱਲ ਆ ਨਾ, ਇਹਨੂੰ ਇੱਥੋਂ ਕੱਢ ਦਵੋ। ਜੇ ਬਹੁਤੀ ਗੱਲ ਆ ਨਾ, ਤੁਸੀਂ ਵੀ ਨਿਕਲੋ। ਤੇ ਜੇ ਤੁਸੀਂ ਇੰਨਾ ਨਹੀਂ ਨਾ ਕਰਨਾ, ਕੋਈ ਗੱਲ ਨਹੀਂ, ਦੱਸਦੀ ਆ ਮੈਂ ਮੰਮੀ ਨੂੰ ਸਾਰਾ ਕੁਝ।
ਮੰਮੀ ਕੋਈ ਲੋੜ ਨਹੀਂ ਮੰਮੀ ਨੂੰ ਦੱਸਣ ਦੀ, ਮੈਂ ਸਭ ਕੁਝ ਦੱਸ ਚੁੱਕੀ ਆ ਜਿਹੜੀਆਂ ਤੂੰ ਗੱਲਾਂ ਕਰਦੀ ਫਿਰਨ ਡਈ ਆ।
ਲਾਉਣੀ ਆ ਮੈਂ ਫੋਨ।
ਜਾ ਲਾ ਲਾ ਜੋਰ ਜਿਹੜਾ ਮੰਮੀ ਕੋਲ ਲੱਗਦਾ। ਤੂੰ ਤੇ ਐਂ ਡਈ ਕਰਨ ਵੀ ਜਿਵੇਂ ਮੈਨੂੰ ਵੀ ਨਾਲ ਕੱਢ ਕੇ ਤੇ ਤੂੰ ਮੇਰੇ ਘਰ ਵਾਲੇ ਦਾ ਵਿਆਹ ਕਰਨ ਨੂੰ ਫਿਰਦੀ ਆ।
ਤੇ ਕਰਾਂਗੇ ਹੀ, ਤੁਸੀਂ ਨੀ ਕੀਤਾ ਸੀ ਤੇ ਹੁਣ ਮੈਂ ਕਿਉਂ ਨਾ ਕਰੂੰਗੀ?
ਅੱਛਾ ਅੱਛਾ, ਹਿੰਮਤ ਹੈ ਤੇ ਕਰਕੇ ਵਿਖਾ। ਉਹਦੇ ਦੋ ਦੋ ਬੱਚਿਆਂ ਦੀ ਮਾਂ ਵਾਂ ਮੈਂ, ਲੱਗ ਗਈ ਸਮਝ ਤੇਰੇ?
ਚੱਲ ਪੁੱਤ, ਇਹਨਾਂ ਨਾਲ ਨਹੀਂ ਹੋੜੇ ਮਿੜੇ ਭਿੜਿਆ ਜਾਣਾ। ਆ ਜਾ ਤੂੰ ਅੰਦਰ ਚੱਲੀਏ, ਇਹਨਾਂ ਨੂੰ ਬੋਲਦੀਆਂ ਰਹਿਣ ਦੇ।
ਆਹੋ ਮਾਤਾ, ਲੈ ਜਾ ਲੈ ਜਾ, ਹੋਰ ਸਖਾਲ ਚਾੜ੍ਹ ਦੇ। ਜਿਹੜੀ ਹੁਣ ਇੰਨਾ ਬੋਲਣ ਡਈ ਨਾ ਸਿਰ ਚੜ੍ਹ ਚੜ੍ਹ ਕੇ, ਹੋਰ ਬੋਲੇ ਆਣ ਕੇ ਬਾਹਰ।
ਨਹੀਂ, ਤੁਸੀਂ ਕਸਰ ਛੱਡਣ ਡੀਆਂ ਜੇ।
ਹਾਂ,
ਉਦੋਂ ਤਾਂ ਹੁਣ ਦਿਮਾਗ ਕੰਮ ਕਰਦਾ ਨਹੀਂ ਤੁਹਾਡੇ ਮਗਰ ਲੱਗਣ ਡਈ, ਨਹੀਂ ਤੇ ਤੁਸੀਂ ਤੁਹਾਡੇ ਵੱਲੋਂ ਤਾਂ ਕੋਈ ਢਿੱਲ ਨਹੀਂ ਨਾ ਹੈਗੀ।
ਮੈਂ ਮਗਰ ਤੁਹਾਂ ਜੂ ਲਾ ਲਈ ਆ, ਉਹ ਡਹਿ ਪਈ ਨਾ ਤੁਹਾਡੀ ਬੋਲੀ ਬੋਲਣ, ਉਹਦੇ ਮੂੰਹੋਂ ਨਿਕਲ ਗਿਆ ਨਾ ਨਿੱਕੇ ਦਾ ਵਿਆਹ ਕਰ ਦਾਂਗੇ। ਕੀ ਪਤਾ ਅੰਦਰੋਂ ਸਿਖਾ ਕੇ ਨਹੀਂ ਲਿਆਂਦੀ ਵੀ ਨਿੱਕੇ ਦਾ ਵਿਆਹ ਖੁਦਾ ਸਾਥ ਦੇਣ ਡਈ ਤੇ ਉਹਨੂੰ ਘਰੋਂ ਬਾਹਰ ਕੱਢ।
ਨਹੀਂ,
ਇਹ ਗੱਲ ਨਹੀਂ ਬਣਨੀ।
ਚੰਗੇ ਮਾੜੇ ਚੰਗੇ ਮਾੜੇ ਦੀ ਪਰਖ ਨੂੰ ਹੋਣੀ ਆਈ ਆ।
ਹਾਂ, ਹੋਣੀ ਆਈ ਆ। ਉਹ ਦੀਦੀ ਭੋਲੀ ਸੀ ਜਿਹੜੀਆਂ ਤੁਹਾਡੀਆਂ ਗੱਲਾਂ ਤੇ ਲੱਗ ਗਈ ਤੇ ਚੁੱਪ ਕੀਤੀ ਰਹੀ।
ਚੱਲ ਆ ਪੁੱਤ, ਇਹਨਾਂ ਦੇ ਮੱਥੇ ਨਾ ਲੱਗ ਤੂੰ, ਆ ਜਾ।
ਆਹੋ, ਸਾਡੇ ਮੱਥੇ ਨਾ ਲੱਗੀ, ਤੇ ਇਹਨਾਂ ਦੇ ਮੱਥੇ ਲੱਗ ਜਾ।
ਜੀ।
ਉਹ ਮੇਰਾ ਤੇ ਪੂਰਾ ਹੱਕ ਬਣਦਾ ਵਾ, ਮੈਂ ਜਦੋਂ ਮਰਜ਼ੀ ਇਹਨੂੰ ਕੱਢ ਸਕਦੀ ਆ।
ਵੇਖ ਲਿਆ ਈ ਅਮਨ, ਆਪਣੀ ਅੱਖੀਂ ਵੇਖ ਕੇ ਤੇ ਕੰਨੀਂ ਸੁਣ ਕੇ ਵੀ ਨਹੀਂ ਯਕੀਨ ਆਉਂਦਾ ਤੈਨੂੰ ਹੁਣ। ਤੇਰੀ ਭੈਣ ਕਿੰਨਾ ਸੜਦੀ ਆ ਤੇਰੇ ਕੋਲੋਂ।
ਪੁੱਤ, ਵੇਖ ਲਿਆ ਹੁਣ ਤੂੰ, ਆ ਗਈ ਸਮਝ ਤੈਨੂੰ? ਵੇਖ ਲੈ ਕਿੱਦਾਂ ਤੇਰੀ ਭੈਣ ਤੇਰਾ ਘਰ ਉਜਾੜਨ ਡਈ ਓ, ਤੇਰੀ ਸੌਂਕਣ ਲਿਆ ਕੇ ਤੇਰੀ ਹਿੱਕ ਤੇ ਲੂਣ ਮਲਣ ਡਈ ਓ। ਹੁਣ ਤਾਂ ਤੇਰਾ ਦਿਮਾਗ ਕੰਮ ਕਰਦਾ ਵਾ ਨਾ, ਤੈਨੂੰ ਸਾਡੇ ਵਿਰੁੱਧ ਚੁੱਕ ਚੁੱਕ ਕੇ ਤੇ ਸਾਡੇ ਵਿਰੁੱਧ ਕਰਤਾ ਸੀ ਉਹਨੇ। ਪੁੱਤ, ਜੇ ਤੂੰ ਚਾਹਵੇਂ ਨਾ ਤੇ ਅਸੀਂ ਇਹਨਾਂ ਨੂੰ ਘਰੋਂ ਕੱਢ ਸਕਦੇ ਆਂ ਅਜੇ ਵੀ ਰਲ ਕੇ।
ਉਹ ਮੰਮੀ, ਘਰੋਂ ਤੇ ਤਾਂ ਹੀ ਨਿਕਲਣਗੀਆਂ ਨਾ ਇਹ, ਜੇ ਸਾਡਾ ਸਾਥ ਦਊਗੀ, ਜੇ ਸਾਡੇ ਖਿਲਾਫ ਖੜੀ ਹੋ ਗਈ। ਅਸੀਂ ਤੇ ਕਾਹੇ ਜੋਗੇ ਨਹੀਂ। ਬਲਜੀਤ ਕੋਲ ਮੈਂ ਅੱਗੇ ਮਸਾਂ ਖਹਿੜਾ ਛੁਡਾਇਆ ਵਾ, ਉਹ ਤੇ ਧੱਕੇ ਨਾਲ ਮੇਰੇ ਗਲ ਪੈਣ ਨੂੰ ਫਿਰਨ ਡਈ ਆ।
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਹੁਣ ਮੈਂ ਤੁਹਾਡੇ ਨਾਲ ਆ। ਤੁਸੀਂ ਜਿੱਥੇ ਕਹੋਗੇ ਨਾ, ਮੈਂ ਉੱਥੇ ਗਵਾਹੀ ਦਊਂਗੀ। ਏਦਾਂ ਕਿੱਦਾਂ ਇਹ ਚਲ ਜਾਣਗੀਆਂ ਥਾਣੇ? ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਉਹਨਾਂ ਨੂੰ ਵੀ ਇਹ ਜੋ ਕੁਛ ਕਹਿੰਦੀ ਆ ਨਾ, ਸਾਰਾ ਕੁਛ ਝੂਠ ਆ।
ਸੋਚਿਆ ਕੁਛ ਤੇ ਹੋ ਕੁਛ ਹੋਰ ਗਿਆ। ਮੈਂ ਕਹਿਣ ਡਈ ਆਂ, ਗੁਰਮੀਤ, ਤੇਰੀ ਭੈਣ ਨੂੰ ਕੀ ਹੋ ਗਿਆ? ਦਿਮਾਗ ਇੰਨਾ ਖਰਾਬ ਆ ਇਹਦਾ, ਝੱਟ ਹੀ ਬਦਲ ਗਈ ਆ। ਮੈਂ ਤੇ ਸੋਚਿਆ ਸੀ ਇਹਨਾਂ ਦੇ ਖਿਲਾਫ ਸਬੂਤ ਇਕੱਠੇ ਕਰੂੰਗੀ ਤੇ ਇਹਨਾਂ ਨੂੰ ਸਜ਼ਾ ਦਵਾਉਂਗੀ। ਉਹ ਤੇ ਕੰਮ ਧਰਿਆ ਦਾ ਧਰਿਆ ਰਹਿ ਗਿਆ। ਇਹ ਤੇ ਸਾਡੇ ਖਿਲਾਫ ਹੀ ਬੋਲਣ ਲੱਗ ਪਈ ਆ।
ਹਾਂ, ਇਹਨੇ ਕਿੱਥੇ ਗਵਾਹੀ ਦੇਣੀ ਤੇ ਨਾਲ ਖਲੋਣਾ ਵਾ। ਬਾਹਲਾ ਹੀ ਦਿਮਾਗ ਇਹਦਾ ਮੋਟਾ ਵਾ। ਅਸੀਂ ਤੇ ਇੱਕ ਥਾਂ ਸਾਰੇ ਖੇਡਦੇ ਹੁੰਦੇ ਹਾਂ ਨਾ ਨਿਆਣੇ, ਜੇ ਗਵਾਂਢੀਆਂ ਨੇ ਕਹਿ ਤਾ ਵੀ ਆਹ ਤੇਰੇ ਨਹੀਂ ਤੇ ਅਸੀਂ ਤੇਰੀ ਸਾਈਡ ਤੇ, ਉਹਨਾਂ ਤੇਰੀ ਆਹ ਗੱਲ ਸਾਡੇ ਨਾਲ ਕਰਤੀ, ਇਹਨੇ ਕਮਲੀ ਨੇ ਲਾਈ ਲੱਗ ਨੇ ਉੱਥੇ ਹੀ ਉਹਨਾਂ ਦੇ ਮਗਰ ਲੱਗ ਜਾਣਾ। ਉਹੀ ਅੱਜ ਇਹਨੇ ਇੱਥੇ ਕਰਕੇ ਵਿਖਾਤੀ। ਸਿਆਣੀ ਜ਼ਰੂਰ ਹੋ ਗਈ ਆ, ਪਰ ਦਿਮਾਗੋਂ ਬਿਲਕੁਲ ਹੀ ਪੈਦਲ ਆ, ਸਿਆਣੀ ਹੋਈ ਨਹੀਂ। ਹੱਦ ਏ ਕੁੜੀ ਵਾਲੀ।
ਨਹੀਂ, ਨਿਆਣਿਆਂ ਦੀ ਤੇ ਗੱਲਾਂ ਹੋਰ ਹੁੰਦੀਆਂ ਵਾ ਗੁਰਮੀਤ, ਤੇ ਹੁਣ ਤੇ ਸਿਆਣੀ ਬਿਆਣੀ, ਇੰਨਾ ਤਾਂ ਦਿਮਾਗ ਕੰਮ ਕਰਨਾ ਹੀ ਚਾਹੀਦਾ। ਇਹ ਕਿਸ ਤਰ੍ਹਾਂ ਦੀ ਭਲਾ ਗੱਲ ਹੋਈ? ਦਿਮਾਗ ਇੰਨਾ ਨਹੀਂ ਕੰਮ ਕਰਨ ਡਿਆ ਵੀ ਮੇਰੇ ਨਾਲ ਉਹਨਾਂ ਨੇ ਕੀ ਕੀਤਾ ਤੇ ਇਹਦੇ ਨਾਲ ਕੀ ਕਰਨ ਡੇ ਗਾੜੀ। ਹਜੇ ਥੋੜੇ ਦਿਨ ਪਹਿਲਾਂ ਕਹਿਣ ਡਈ ਸੀ ਵੀ ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਟੌਰਚਰ ਕਰਦੇ ਆ, ਵੀ ਮੇਰਾ ਨਿਆਣਾ ਨਹੀਂ ਹੋਇਆ।
ਤੇ ਹੁਣ ਤੂੰ ਗੱਲ ਕਰ, ਇੱਕ ਮਿੰਟ ਭਾਜੀ ਲੈ ਕੇ ਗਿਆ ਈ ਠਾ ਕੇ, ਤੇਰੇ ਨਾਲ ਕੱਲੀ ਨਾਲ ਗੱਲ ਕਰਨੀ, ਉੱਥੋਂ ਹੀ ਬਦਲ ਕੇ ਆ ਗਈ ਆ। ਇਹ। ਕਿੱਡੀ ਤਿਆਰੀ ਨਾਲ ਮੇਰੇ ਨਾਲ ਆਈ ਆ, ਸਾਰੀ ਮੇਰੀ ਹਾਂ 'ਚ ਹਾਂ ਕੀਤੀ ਆ, ਪਰ ਇਹ ਲਾਈ ਲੱਗ ਦੀ ਲਾਈ ਲੱਗ ਬਦਲਣ ਲੱਗੀ ਦਾ ਤਾਂ ਪਤਾ ਹੀ ਨਹੀਂ ਲੱਗਾ। ਮੈਂ ਤੇ ਆਖਿਆ ਸਿਆਣੀ ਹੋ ਗਈ ਹੋਊ, ਪਰ ਨਹੀਂ।
ਗੁਰਮੀਤ, ਇਹਨੇ ਹੁਣ ਨਾ ਗਵਾਹੀ ਨਹੀਂ ਦੇਣੀ, ਇਹ ਹੁਣ ਸਾਡੇ ਵੱਲ ਦੀ ਨਹੀਂ ਰਹੀ। ਜੇ ਆਪਾਂ ਬਹੁਤਾ ਬੋਲੀਆਂ ਨਾ, ਇਹ ਸਾਡੇ ਤੇ ਪੁੱਠੀ ਪੈ ਜਾਣੀ ਆ। ਬਥੇਰਾ ਸਮਝਾਇਆ ਬੁਝਾਇਆ, ਪਰ ਅਗਲੀ ਆਖੇ ਨਹੀਂ ਲੱਗੀ। ਵੇਖ ਲਾ ਕਿੱਦਾਂ ਤਾੜ ਤਾੜ ਬੋਲਣ ਡਈ, ਉਹ ਤੈਨੂੰ ਹੀ ਘਰੋਂ ਕੱਢਣ ਨੂੰ ਤਿਆਰ ਹੋਈ। ਮੈਂ ਕਹਿੰਨੀ ਆ, ਤੂੰ ਭੈਣ ਹੈ ਕਿ ਦੁਸ਼ਮਣ ਵਾ? ਕੀ ਦਿਮਾਗ ਆ ਇਹਦਾ, ਦਿਮਾਗ ਤੇ ਮੋਟਾ ਵਾ ਇੰਨਾ ਜਿਹੜਾ ਹਿਸਾਬ ਨਹੀਂ।
ਗੱਲ ਤੇ ਦੀਦੀ ਤੇਰੀ ਸਹੀ ਆ, ਇਹਨੇ ਤੇ ਕੋਈ ਸਾਡੇ ਨਾਲ ਸਬੂਤ ਨਹੀਂ ਬਣ ਕੇ ਖੜਨਾ, ਪਰ ਨਹੀਂ ਤੇ ਨਾ ਸਹੀ। ਦੀਦੀ, ਜੇ ਧਮਕੀਆਂ ਦਿੰਦੇ ਕੱਢਣ ਦੀਆਂ, ਤੇ ਮੈਂ ਇਹ ਘਰ ਦੇ ਵਿੱਚ ਰਹਿ ਕੇ ਕਰਨਾ ਵੀ ਕੀ ਆ? ਇਹ ਘਰ ਥੋੜਾ, ਇਹ ਤੇ ਨਰਕ ਆ। ਇਦੋਂ ਤੇ ਚੰਗਾ ਵਾ ਜਿਹੜਾ ਮੈਂ ਪੇਕੇ ਜਾ ਕੇ ਰਹਿ ਲੂੰਗੀ, ਇਹਨਾਂ ਦੇ ਵਿੱਚ ਰਹਿ ਕੇ ਕੀ ਕਰਨਾ ਮੈਂ? ਮੈਂ ਤੇਰੇ ਨਾਲ ਖਲੋਣਾ, ਤੇਰਾ ਸਾਥ ਦੇਣਾ, ਮੈਨੂੰ ਆਪਣੀ ਪਰਵਾਹ ਕੋਈ ਨਹੀਂ, ਜੋ ਹੁੰਦਾ ਹੋ ਜੇ। ਜੇ ਮੇਰੇ ਤੋਂ ਬੱਚੇ ਦੂਰ ਹੋਣਗੇ ਨਾ, ਦੁੱਖ ਇਹਨਾਂ ਨੂੰ ਵੀ ਹੋਊ ਬੱਚਿਆਂ ਦਾ।
ਹਾਏ ਹਾਏ, ਹੋਊਗਾ ਤੇ ਸਹੀ, ਨਿਆਣੇ ਰੁੱਲ ਜਾਣੇ ਗੁਰਮੀਤ, ਇਹ ਬੜੇ ਔਂਤਰੇ ਈ ਓ, ਇਹਨਾਂ ਨੂੰ ਕਿਸੇ ਦਾ ਮੋਹ ਨਹੀਂ ਉਹ ਹੈਗਾ। ਇਹਨਾਂ ਨੇ ਹੋਰ ਵਿਆਹ ਕਰਾ ਕਰਾ ਕੇ ਬਹਿ ਜਾਣਾ ਵਾ। ਨਿਆਣਿਆਂ ਨੂੰ ਕਿੰਨੇ ਪੁੱਛਣਾ ਕਿਸਨਾ, ਨਿਆਣਿਆਂ ਨੂੰ ਮਾਵਾਂ ਹੀ ਪੁੱਛਦੀਆਂ ਹੁੰਦੀਆਂ ਵਾ। ਪਰ ਜਿਹੜੀ ਰਹੀ ਗੱਲ ਇਹਨਾਂ ਦੀ ਨਾ, ਇਹਨਾਂ ਨੂੰ ਤੇ ਮੈਂ ਚੱਕੀ ਪਿਸਵਾ ਕੇ ਛੱਡੂੰਗੀ। ਇਹ ਵੀ ਮੈਨੂੰ ਕੀ ਯਾਦ ਕਰਨਗੇ। ਇਹਨਾਂ ਦੇ ਭੈਣੇ ਘਰੇ ਮੈਂ ਐਵੇਂ ਹੀ ਐਵੇਂ ਆਈ ਆ, ਹੁਣ ਮੈਂ ਪੂਰੀ ਤਿਆਰੀ ਦੇ ਨਾਲ ਆਈ ਆ।
ਗੱਲ ਤਾਂ ਦੀਦੀ ਤੇਰੀ ਸਹੀ ਆ, ਪਰ ਇਹਨਾਂ ਦਾ ਮੂੰਹ ਪੈ ਜਾਣਾ, ਬਣਦੀ ਸਜ਼ਾ ਤੇ ਇਹਨਾਂ ਨੂੰ ਦਵਾਉਣੀ ਪੈਣੀ ਆ।
ਦਵਾਉਣੀ ਆ ਮੈਂ, ਓਦਾਂ ਠੰਡੀ ਹੋ ਕੇ ਮੈਂ ਵੀ ਨਹੀਂ ਬਹਿਣਾ ਹੈਗਾ, ਜਿੰਨਾ ਮੈਨੂੰ ਇਹਨਾਂ ਤੇ ਗੁੱਸਾ ਵਾ।
ਕੋਈ ਨਹੀਂ ਦੀਦੀ, ਆਪਾਂ ਹੱਥ ਤੇ ਹੱਥ ਰੱਖ ਕੇ ਬਹਿਣ ਵਾਲੇ ਹੀ ਨਹੀਂਗੇ।
ਨੀ ਬੱਲੇ ਨੀ ਤੁਹਾਡੇ, ਤੁਹਾਡੀ ਤੇ ਉਹ ਗੱਲ ਵਾ, ਪੱਲੇ ਨਾ ਸੇਰ ਆਟਾ ਤੇ ਅੜਮਦੀਆਂ ਦਾ ਸੰਘ ਪਾਟਾ। ਬੋਲੋ ਜਿੰਨਾ ਬੋਲਿਆ ਜਾਂਦਾ ਵਾ, ਜੋ ਕਰਨਾ ਕਰ ਲੋ ਤੁਸੀਂ।
ਅੱਛਾ ਮਾਤਾ, ਤੇਰੇ ਜ਼ੁਲਮਾਂ ਦੀ ਤੇ ਹੁਣ ਹੱਦ ਮੁੱਕ ਗਈ ਆ। ਹਰ ਇੱਕ ਚੀਜ਼ ਦੀ ਹੱਦ ਹੁੰਦੀ ਆ, ਹੱਦ, ਪਰ ਤੂੰ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਵਾ। ਹੁਣ ਬਸ ਬਹੁਤ ਹੋ ਗਿਆ, ਬਹੁਤ ਜ਼ੁਲਮ ਹੀ ਤੇਰਾ ਸਹਿ ਲਿਆ ਤੇ ਤੂੰ ਕਰ ਲਿਆ। ਇੱਥੇ ਹੀ ਚੁੱਪ ਕਰ ਜਾ। ਤੈਨੂੰ ਵੀ ਪਤਾ ਵਾ ਤੂੰ ਕਿੰਨੀ ਕੁ ਸੱਚੀ ਤੇ ਕਿੰਨੀ ਕੁ ਝੂਠੀ ਆ। ਸਾਰੇ ਤੇਰੇ ਜਿਹੜੇ ਵੀ ਤੂੰ ਕਾਰਨਾਮੇ ਕੀਤੇ ਆ ਨਾ, ਤੈਨੂੰ ਪਤਾ, ਤੈਨੂੰ ਰੱਬ ਨੇ ਵੀ ਮਾਫ ਨਹੀਂ ਕਰਨਾ ਹੈਗਾ। ਤੂੰ ਮੇਰੇ ਨਾਲ ਕਿੰਨਾ ਕੁ ਕੀਤਾ, ਕੀ ਪਤਾ ਕਿਹੜੇ ਹਿਸਾਬ ਨਾਲ ਮੈਨੂੰ ਬੇਹੋਸ਼ ਕੀਤਾ ਤੇ ਕਿਹੜੇ ਹਿਸਾਬ ਨਾਲ ਮੈਨੂੰ ਤੁਸੀਂ ਸੁੱਟ ਕੇ ਆਏ। ਮੇਰਾ ਪਤਾ ਕਿੰਨਾ ਸਾਹ ਗੁੰਮ ਹੋ ਗਿਆ ਸੀ ਉਦੋਂ। ਮੈਂ ਰੱਬ ਨੂੰ ਪਲ ਪਲ ਤੇ ਯਾਦ ਕਰਦੀ ਵੀ ਰੱਬਾ ਮੈਨੂੰ ਕਿਸ ਤਰ੍ਹਾਂ ਬਚਾ ਲਾ, ਕਿਸ ਤਰ੍ਹਾਂ ਬਚਾ ਲਾ। ਇਹੋ ਕਿਤੇ ਤੁਹਾਨੂੰ ਬੋਰੇ 'ਚ ਪਾਇਆ ਹੋਇਆ ਤੇ ਤੁਹਾਨੂੰ ਲੱਗ ਪਤਾ ਜਾਏ ਵੀ ਕਿਤਨਾ ਬੋਰੇ 'ਚ ਪਈਦਾ ਵਾ। ਕਮ ਸੇ ਕਮ ਜੇ ਮੈਨੂੰ ਬੋਰੇ 'ਚ ਪਾਉਣਾ ਤੇ ਮੈਨੂੰ ਮਾਰ ਤੇ ਲੈਂਦੇ, ਗਲ ਤੇ ਮੇਰਾ ਘੁੱਟ ਲੈਂਦੇ, ਤੇ ਕਦੀ ਨਾ ਕਦੀ ਮੈਂ ਸਬੂਤ ਇਕੱਠੇ ਕਰਕੇ ਨਾ ਤੁਹਾਡੇ ਖਿਲਾਫ ਤੁਹਾਨੂੰ ਜੇਲ੍ਹ ਦੀਆਂ ਰੋਟੀਆਂ ਨਾ ਨਾ ਖਵਾਈਆਂ ਤੇ ਮੇਰਾ ਨਾਮ ਮਿਟਾ ਦਿਓ।
ਨੀ ਚੱਲ ਨੀ ਚੱਲ ਗਾਂਹ, ਜੇ ਅੱਗੇ ਨਹੀਂ ਨਾ ਮਰੀ, ਹੁਣ ਤੈਨੂੰ ਮਾਰ ਕੇ ਦੱਸਾਂਗੇ। ਜੇ ਤੇਰੀ ਇਹੋ ਖਵਾਇਸ਼ ਵਾ ਨਾ, ਇਹ ਵੀ ਤੇਰੀ ਪੂਰੀ ਹੋ ਜਾਊਗੀ। ਤੂੰ ਡਰ ਨਾ, ਤੈਨੂੰ ਮਾਰ ਕੇ ਸਿੱਟਾਂਗੇ ਹੁਣ।
ਅੱਛਾ, ਮਾਰ ਫਿਰ ਹੁਣ, ਮਾਰ। ਕਿੱਦਾਂ ਮਾਰਿਆ ਸੀ ਮੈਨੂੰ ਦੱਸ।
ਮਾਰਿਆ ਸੀ ਤੈਨੂੰ, ਮੇਰੀ ਗਲਤੀ ਸੀ ਜਿਹੜੀ ਤੂੰ ਬਚ ਗਈ ਆ। ਤੈਨੂੰ ਬੋਰੇ 'ਚ ਪਾਇਆ ਸੀ ਗੋਲੀਆਂ ਦੇ ਕੇ, ਉਦੋਂ ਹੀ ਤੇਰਾ ਕਿਤੇ ਗਲ ਘੁੱਟਿਆ ਹੁੰਦਾ ਨਾ, ਤੈਨੂੰ ਲੱਗ ਜਾਂਦਾ ਪਤਾ, ਤੂੰ ਮਰੀ ਨਿਕਲਦੀ।
ਅੱਛਾ, ਵਾਹ ਮਾਤਾ ਵਾਹ ਤੇਰੇ, ਵਾਹ, ਬੜੀ ਵਧੀਆ ਤੂੰ ਗੱਲ ਕੀਤੀ ਆ, ਬੜੀ ਵਧੀਆ। ਇਹ ਗੱਲ ਨਾ ਕਿਤੇ ਦੁਬਾਰਾ ਕਹੀਂ, ਫੇਰ ਤੈਨੂੰ ਮੈਂ ਸਵਾਦ ਪਤਾ ਦੱਸਦੀ ਆ ਵੀ ਗੱਲ ਕਰੀਦੀ ਕਿੱਦਾਂ ਵਾ। ਆ ਜਿੰਨੀਆਂ ਗੱਲਾਂ ਤੂੰ ਕਹੀਆਂ ਵਾ ਨਾ, ਆ ਸਾਰੀਆਂ ਰਿਕਾਰਡ ਹੋ ਗਈਆਂ ਈ ਇਹਦੇ ਵਿੱਚ। ਆ ਕੈਮਰਾ ਚਾਲੂ ਕੀਤਾ ਸੀ। ਤੈਨੂੰ ਕੀ ਲੱਗਦਾ ਅਸੀਂ ਕੱਚੇ ਖਿਡਾਰੀ ਆ? ਆ ਸਬੂਤ ਇਕੱਠੇ ਕਰਨੇ ਸੀ, ਆ ਸਬੂਤ ਇਕੱਠੇ ਕਰ ਲਏ। ਹੁਣ ਬੜਾ ਤੇਰੇ ਮੂੰਹ ਦਾ ਰੰਗ ਉੱਡਿਆ ਵਾ, ਹੁਣ ਕਰ ਗੱਲਾਂ, ਹੋਰ ਉੱਚੀ ਉੱਚੀ ਬੋਲ।
ਮਾਤਾ, ਮੈਂ ਤੇ ਆਪਣੇ ਨਿੱਕੇ ਨਿੱਕੇ ਜਵਾਕ ਨਹੀਂ ਵੇਖੇ, ਮੇਰਾ ਜ਼ਮੀਰ ਹੀ ਗਵਾਹੀ ਨਹੀਂ ਸੀ ਦਿੰਦਾ।
ਆ ਵੇਖ ਲਾ, ਆ ਵੇਖ ਲਾ।
ਫੜਾ ਹਾਂ ਇੱਧਰ ਫੋਨ।
ਹਾਂ।
ਜਿਹੜੇ ਤੂੰ ਸਬੂਤ ਰੱਖੇ ਨਾ, ਕਰ ਹਾਂ ਵੱਡੀ ਤੇ ਚਾਤਰਾਂ ਵੱਡੀਆਂ ਤੂੰ।
ਰੱਖੇ ਆ। ਫੜ ਕੇ ਬਾਂਹ ਨਹੀਂ ਫੜ ਕੇ ਨਾ ਮਰੋੜ ਦੇਣੀ ਤੇਰੀ ਫੜ ਕੇ ਮਾਤਾ।
ਦਫਾ ਹੋ।
ਇੱਥੇ ਚੁੱਪ ਕਰ ਜਾ, ਚੰਗੀ ਗੱਲ ਈ। ਆ ਤੇਰੇ ਖਿਲਾਫ ਸਬੂਤ ਵਾ।
ਕਰ ਤੂੰ ਜਿਹੜੀ ਚਲਾਕੀਆਂ ਕਰਦੀ ਨਾ, ਇਹ ਬਾਜ਼ ਆ ਜਾ ਮੇਰੇ ਨਾਲ ਚਲਾਕੀਆਂ ਕਰਨ।
ਚਲਾਕੀ ਤੇ ਤੂੰ ਕੀਤੀਆਂ ਮੇਰੇ ਨਾਲ, ਜਿਹੜੀ ਮੈਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਤੇ ਬੋਰੇ 'ਚ ਪਾਤਾ। ਆ ਜਿੰਨੇ ਤੇਰੇ ਬੋਲ ਹੀ ਨਾ ਇਹਦੇ ਵਿੱਚ ਕੈਦ ਹੋ ਗਏ ਆ।
ਇਹਨੂੰ ਮੇਰੀ ਕਿਸਮਤ ਸੜ ਗਈ ਜਿਹੜਾ ਤੈਨੂੰ ਬੋਰੇ 'ਚ ਪਾ ਲਿਆ, ਪਹਿਲਾਂ ਵੇਖਿਆ ਨਹੀਂ। ਤੂੰ ਪਹਿਲਾਂ ਮਾਰ ਕੇ ਤੈਨੂੰ ਚੰਗੀ ਤਰ੍ਹਾਂ ਤਸੱਲੀ ਨਾਲ ਕਰਦੇ, ਫੇਰ ਤੇਰਾ ਸਿਆਪਾ ਮੁੱਕਦਾ। ਬਲੱਛਣੀਏ।
ਜਿੰਨੀ ਜ਼ਾਲਮ ਬੁੱਢੀ ਤੂੰ ਆ ਨਾ, ਕਰ ਹਾਂ ਭਲਾ ਆਪਣੇ ਨਿਆਣਿਆਂ ਨਾਲ ਏਦਾਂ, ਹੁੰਦਾ ਤੇਰੇ ਕੋਲ? ਉਹ ਲੋਕਾਂ ਨਾਲ ਕਰਨ ਗਿੱਝੀਆਂ ਨਾ, ਨੂੰਹਾਂ ਧੀਆਂ ਨਹੀਂ।
ਕਿਉਂ ਕਰਾਂ? ਉਹ ਮਾੜੇ ਆ?
ਆਹੋ।
ਤੁਹਾਡੇ ਵਰਗੀਆਂ ਸੁਗਾਤਾਂ ਕਿਸੇ ਦੇ ਘਰ ਆਉਣੀ ਨਾ।
ਹਾਂ।
ਸਾਰੀਆਂ ਹੀ ਤੇਰੇ ਲਈ ਮਾੜੀਆਂ ਹੋ ਗਈਆਂ।
ਚੱਲ ਦਫਾ ਤੂੰ।
ਤੂੰ ਚੱਲ ਚੱਲ ਮਾਤਾ, ਜਿੱਧਰ ਨੂੰ ਚੱਲੀ ਆ। ਵੇਖਿਆ ਮਾਤਾ ਕਿੱਡੀ ਚਲਾਕ, ਸਾਡੇ ਨਾਲੋਂ ਜ਼ਿਆਦਾ ਜ਼ੋਰ ਵਾ ਇਹਦੇ ਵਿੱਚ।
ਮਰ ਮਰ ਕੇ ਇੱਕ ਸਬੂਤ ਅਸੀਂ ਲਿਆ ਵਾ ਤੇ ਉਹ ਵੀ ਖੋਹਣ ਦੀ ਕੋਸ਼ਿਸ਼। ਇਹਦੇ ਦਿਲ 'ਚ ਜੋ ਮੈਂ ਘਰ ਦੇ ਰਾਜ ਚਲਾਏ ਮੇਰੇ ਹੀ ਆ ਸਾਰੇ, ਦੂਜੇ ਸਾਰੇ ਬੇਵਕੂਫ ਹੀ ਆ।
ਤੂੰ ਫਿਕਰ ਨਾ ਕਰ ਗੁਰਮੀਤ, ਇਹਨਾਂ ਨੂੰ ਨਾ ਨਾ ਹੁਣ ਜੇਲ੍ਹ ਦੀਆਂ ਰੋਟੀਆਂ ਖਵਾਈਆਂ ਤੇ ਚੱਕੀ ਪਸਵਾਈ ਤੇ ਮੇਰਾ ਨਾਂ ਵੀ ਬਲਜੀਤ ਨਹੀਂ। ਮੈਂ ਇਸੇ ਕੰਮ ਹੀ ਆਈ। ਨਾ ਤੇ ਮੈਨੂੰ ਇਹ ਘਰ ਨਾਲ ਕੋਈ ਪਿਆਰ ਆ ਤੇ ਨਾ ਇਹਨਾਂ ਨਾਲ ਕੋਈ ਪਿਆਰ ਆ ਤੇ ਨਾ ਤੇ ਹੁਣ ਮੈਨੂੰ ਰਘਬੀਰ ਵੀ ਮਨੋਂ ਲੱਥ ਗਿਆ ਵਾ। ਕੀ ਕਰਨਾ ਜਦੋਂ ਅਗਲੇ ਨੇ ਮੇਰੇ ਬਾਰੇ ਸੋਚਿਆ ਨਹੀਂ, ਦੂਜਾ ਵਿਆਹ ਹੀ ਕਰਾ ਲਿਆ। ਕੀ ਕਰਨਾ ਮੈਨੂੰ ਇਹੋ ਜਿਹੇ ਬੰਦੇ ਨੂੰ?
ਦੀਦੀ, ਮੈਨੂੰ ਵੀ ਇਹ ਘਰ ਨਹੀਂ ਚੰਗਾ ਲੱਗਦਾ, ਮੈਨੂੰ ਬੱਚਿਆਂ ਦਾ ਮੋਹ ਵੀ ਆਉਂਦਾ ਏ, ਪਰ ਮੈਂ ਕਹਿੰਦੀ ਜੇ ਮੈਂ ਬੱਚਿਆਂ ਦੇ ਮੋਹ 'ਚ ਇਹਨਾਂ ਦਾ ਸਾਥ ਦਿੰਦੀ ਰਹੀ ਨਾ ਤੇ ਦੀਦੀ ਬਹੁਤ ਗਲਤ ਹੋ ਜਾਊਗਾ, ਕਦੇ ਮੈਨੂੰ ਰੱਬ ਨੇ ਮਾਫ ਨਹੀਂ ਕਰਨਾ। ਕਹਿੰਦੇ ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਬਸ ਦੀਦੀ, ਮੈਂ ਪਛਤਾਪ ਹੀ ਕਰਨ ਡਈ ਆ, ਪਰ ਵੇਖ ਲੋ ਇਹਨਾਂ ਦੇ ਰੰਗ।
ਚੱਲ ਗੁਰਮੀਤ, ਤੂੰ ਮੇਰਾ ਸਾਥ ਦਿੱਤਾ ਨਾ ਤੇ ਮੈਂ ਇੱਥੇ ਤੱਕ ਪਹੁੰਚੀ। ਜੇ ਤੂੰ ਮੇਰਾ ਸਾਥ ਨਾ ਨਾ ਦਿੰਦੀ ਤੇ ਆਹ ਕੰਮ ਕਦੀ ਵੀ ਨਹੀਂ ਸੀ ਹੋਣਾ।
ਦੀਦੀ, ਜੇ ਮੇਰੇ ਨਾਲ ਇਹ ਕੰਮ ਨਾ ਨਾ ਹੁੰਦਾ ਤੇ ਸ਼ਾਇਦ ਮੈਨੂੰ ਕਦੇ ਅਕਲ ਆਉਂਦੀ ਨਾ ਵੀ ਮੈਂ ਤੁਹਾਡਾ ਸਾਥ ਦਵਾਂ। ਤੁਸੀਂ ਬੇਗੁਨਾਹ ਜੇ।
ਆ ਚੰਗਾ ਮੌਕਾ ਬਣਿਆ, ਵਧੀਆ ਹੈ ਨਾ।
ਵੇ ਮਨੀ, ਮਰ ਜਾਣਿਆ, ਤੂੰ ਇੱਥੇ ਖਲੋਤਾ ਵਾ?
ਓ ਮੰਮੀ, ਬਾਹਰ ਨਜ਼ਾਰਾ ਵੇਖ ਤੂੰ, ਮੀਂਹ ਵਰਨ ਡਿਆ ਈ ਬਾਹਰ।
ਉਹ ਤੇ ਮੀਂਹ ਤੇ ਬੜਾ ਵਰਨ ਡਿਆ ਵਾ, ਮੈਂ ਤਾਂ ਅੰਦਰੇ ਕਲਪ ਕਲਪ ਮਰ ਗਈ, ਮੈਨੂੰ ਤਾਂ ਬਾਹਰ ਦਾ ਪਤਾ ਲੱਗਾ ਵੀ ਇੰਨਾ ਮੀਂਹ ਪੈ ਗਿਆ।
ਤੇ ਅੰਦਰ ਕੀ ਹੋ ਗਿਆ ਵਾ? ਕਿਹੜੀ ਗੱਲੋਂ ਕਲਪ ਕਲਪ ਮਰਨ ਡਈ ਆ, ਦੱਸ ਮੈਨੂੰ ਪਹਿਲਾਂ।
ਉਹ ਜਿਹੜੀਆਂ ਦੋ ਛੁੱਟਣਾਂ ਮੇਰੇ ਮਗਰ ਪਈਆਂ ਵਾ।
ਕੌਣ?
ਆਹ ਜਿਹੜੀ ਗੁਰਮੀਤ ਤੇ ਬਲਜੀਤ।
ਉਹਨਾਂ ਨੇ ਕੀ ਕਰਤਾ ਹੁਣ?
ਵੇ ਇੰਨਾ ਬੋਲਣ ਡਿਆ, ਮੇਰੇ ਵੀ ਮੂੰਹੋਂ ਬੋਲ ਹੋ ਗਿਆ ਤੇ ਉਹ ਮੂਵੀ ਜਿਹੀ ਬਣਾ ਲਈ ਉਹ।
ਕੀ ਮੰਮੀ, ਤੇਰੇ ਮੂੰਹ ਚੋਂ ਕੀ ਬੋਲ ਹੋ ਗਿਆ ਵਾ? ਕਾਹਦੀ ਮੂਵੀ ਬਣਾ ਲਈ ਆ?
ਆਹ ਵੀ ਤੂੰ ਮੈਨੂੰ ਮਾਰਿਆ, ਮੈਂ ਕਿਹਾ ਹਾਂ ਮੈਂ ਮਾਰਿਆ ਤੁਹਾਨੂੰ।
ਓ ਮਾਤਾ, ਤੇਰਾ ਦਿਮਾਗ ਖਰਾਬ ਆ। ਤੈਨੂੰ ਮੈਂ ਹਮੇਸ਼ਾ ਕਹਿੰਦਾ ਤੂੰ ਸਿਆਣਾ ਬੰਦਾ, ਸਿਆਣੀ ਗੱਲ ਕਰਦਾ, ਤੂੰ ਸਿਆਣੀਆਂ ਗੱਲਾਂ ਕਰਦੀ ਕਰਦੀ ਅੱਜ ਤੈਨੂੰ ਕਰਤੀ ਕੀ ਹੋ ਗਿਆ? ਤੈਨੂੰ ਕਾਹਤੋਂ ਨਿਆਣੀ ਗੱਲ ਕਰਤੀ, ਦੱਸ ਮੈਨੂੰ ਪਹਿਲਾਂ।
ਵੇ ਉਹਨਾਂ ਨੇ ਮੈਨੂੰ ਭੜਕਾਇਆ ਹੀ ਇੰਨਾ ਤੇ ਮੇਰੇ ਕੋਲ ਤਾਂ ਉਹ ਗੱਲ ਮੂੰਹ ਚੋਂ ਨਿਕਲ ਗਿਆ ਤੇ ਫੇਰ ਔਂਤਰੀ ਨੇ ਮੋਬਾਈਲ 'ਚ ਸਭ ਕੁਝ ਰਿਕਾਰਡ ਕਰ ਲਿਆ। ਉਸੇ ਵੇਲੇ ਮੈਨੂੰ ਉਠਾ ਲਿਆ ਵੀ ਆਈ ਓ ਮਾਤਾ, ਤੇਰੀਆਂ ਗੱਲਾਂ ਰਿਕਾਰਡ ਕਰ ਲਈਆਂ ਈ ਓ। ਹੁਣ ਮੈਂ ਕੀ ਕਰਾਂ? ਮੈਂ ਤਾਂ ਬਥੇਰਾ ਖੋਹਿਆ, ਉਹਨੇ ਨਹੀਂ ਛੁੱਟਣ ਨੇ ਫੋਨ ਫੜਾਇਆ।
ਮਾਤਾ, ਤੇਰੇ ਕੋਲ ਦੋ ਨਹੀਂ ਢਾਈਆਂ ਗਈਆਂ, ਤੇਰੇ ਕੋਲ ਮਾਰਨਾ ਸੀ ਧੱਕਾ, ਮੋਬਾਈਲ ਖੋਹ ਕੇ ਪਰੇ ਮਾਰਨਾ ਸੀ ਇਹਨਾਂ ਕੋਲੋਂ, ਤੋੜ ਹੀ ਦੇਣਾ ਸੀ ਨਾ ਲੱਗਦਾ ਤੇ।
ਮੈਂ ਬਥੇਰਾ ਖਿੱਚਿਆ, ਉਹ ਤੇ ਲਾਗੇ ਨਹੀਂ ਆਉਣ ਦਿੰਦੀਆਂ। ਆ ਤੇਰੇ ਵਾਲੀ ਤੇ ਜ਼ਿਆਦਾ ਹੀ ਗਾੜੀ ਹੱਥ ਫੜਦੀ ਆ। ਇਹ ਤਾਂ ਖੱਤੀ ਪਤਾ ਨੀ ਕਿੱਥੋਂ ਉਹਨਾਂ ਦੇ ਵੱਲ ਹੋ ਗਈ ਆ।
ਹੁਣ ਕੀ ਕਰੀਏ ਮੰਮੀ?
ਮੈਨੂੰ ਤੇ ਆਪ ਨੀ ਸੁੱਝਣ ਆਉਣ ਡਈ, ਮੈਂ ਤੇ ਤਾਂ ਹੀ ਤੇਰੇ ਵੱਲ ਆਈ ਵੀ ਤੂੰ ਹੀ ਕੋਈ ਦੱਸ, ਤੂੰ ਹੀ ਆਪਣਾ ਦਿਮਾਗ ਚਲਾ।
ਚੱਲ ਆ ਮੰਮੀ, ਕੋਈ ਗੱਲ ਨਹੀਂ ਆ, ਖੋਹਨੇ ਚੱਲ ਕੇ ਇਹਨਾਂ ਕੋਲ ਮੋਬਾਈਲ।
ਏਦਾਂ ਨਹੀਂ ਉਹਨਾਂ ਨੇ ਦੇਣਾ, ਹੁਣ ਕੋਈ ਸਕੀਮ ਹੀ ਲਾਉਣੀ ਪੈਣੀ ਆ।
ਵੀਰ ਕਿੱਥੇ ਆ?
ਵੇ ਉਹ ਤਾਂ ਅੰਦਰ ਹੀ ਆ, ਅਮਨ ਵੀ ਅੰਦਰ, ਉਹਨਾਂ ਨੂੰ ਤਾਂ ਪਤਾ ਹੀ ਨਹੀਂਗਾ।
ਚੱਲ ਆ, ਕੋਈ ਗੱਲ ਨਹੀਂ, ਮੈਂ ਖੋਹਨਾ ਮੋਬਾਈਲ, ਕਿੱਦਾਂ ਨਹੀਂ ਦਿੰਦੀਆਂ ਏਦਾਂ। ਆ ਚੱਲ ਆ ਜਾ, ਆ ਵੇਹਨੇ ਹੁਣੇ।
ਆ ਦੇਖਿਆ ਤੁਸੀਂ ਗੁਰਮੀਤ ਦੀਦੀ ਦੇ ਹਾਲ? ਉਹ ਮੇਰੀ ਭੈਣ ਹੋ ਕੇ ਉਹ ਬਗਾਨੀ ਦਾ ਸਾਥ ਦੇਣ ਦੀ, ਭਲਾ ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ? ਵਿਆਹ ਤੋਂ ਪਹਿਲਾਂ ਕਿੰਨੇ ਸੁਪਨੇ ਦਿਖਾ ਕੇ ਲਿਆਈ ਸੀ ਵੀ ਉੱਥੇ ਜਾ ਕੇ ਏਦਾਂ ਰੱਖੂ, ਓਦਾਂ ਕਰੂ, ਤੇਰੇ ਨਾਲ ਇਹ ਕਰੂ, ਉਹ ਕਰੂ, ਤੇ ਹੁਣ ਕੀ ਹੋ ਗਿਆ? ਹੁਣ ਕਿੱਦਾਂ ਮੇਰੇ ਖਿਲਾਫ ਹੋਈ ਆ? ਥੱਪੜ ਮਾਰਿਆ ਇਹਨੇ ਅੱਜ ਮੇਰੇ।
ਕੋਈ ਗੱਲ ਨਹੀਂ ਅਮਨ, ਇਹ ਥੱਪੜ ਦਾ ਜਵਾਬ ਤੇ ਇਹਨਾਂ ਨੂੰ ਦਵਾਂਗੇ ਇੱਕ ਵਾਰੀ ਜ਼ਰੂਰ, ਪਰ ਮੈਂ ਤੈਨੂੰ ਪਹਿਲਾਂ ਕਹਿੰਦਾ ਸੀ ਨਾ ਕਿ ਇਹ ਬੜੀ ਤੇਜ਼ ਤੇ ਤਰਾਰ ਜਨਾਨੀ ਆ, ਇਹਦੇ ਕੋਲ ਬਚ ਕੇ ਰਹੀਂ, ਪਰ ਤੂੰ ਮੇਰੀਆਂ ਗੱਲਾਂ ਤੇ ਯਕੀਨ ਨਹੀਂ ਉਦੋਂ ਕਰਦੀ। ਚੰਗਾ ਹੋਇਆ ਤੇਰੀ ਅੱਖਾਂ ਤੇ ਜਿਹੜੀ ਪੱਟੀ ਬੱਧੀ ਸੀ ਨਾ ਝੂਠ ਦੀ, ਮਮਤਾ ਦੀ, ਉਹ ਲੱਥ ਗਈ ਅੱਜ ਚੰਗੀ ਤਰ੍ਹਾਂ।
ਉਹ ਮੈਂ ਤਾਂ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦੀ ਵੀ ਇਹ ਦੀਦੀ ਇਦਾਂ ਦੀ ਨਿਕਲੂਗੀ। ਇੰਨਾ ਕੁਛ ਕਰਨ ਦੀ ਆ ਹੁਣ ਮੇਰੇ ਨਾਲ। ਹੁਣ ਤੁਸੀਂ ਦੱਸੋ ਮੈਂ ਕਿੱਥੇ ਜਾਵਾਂ?
ਅਮਨ, ਜਾਣਾ ਤੂੰ ਕਿੱਥੇ ਆ? ਤੇਰਾ ਘਰ ਵਾ, ਤੂੰ ਇੱਥੇ ਹੀ ਰਹਿਣਾ ਵਾ, ਤੂੰ ਘਰ ਦੀ ਮਾਲਕਣ ਵਾ। ਇਹਨਾਂ ਦੀ ਪਰਵਾਹ ਤੂੰ ਕਿਉਂ ਕਰਦੀ ਆ? ਇਹਨਾਂ ਦਾ ਕੋਈ ਨਾ ਕੋਈ ਮਸਲਾ ਤੇ ਹੱਲ ਕਰਨਾ ਹੀ ਪੈਣਾ ਵਾ।
ਨਾ ਹੁਣ ਅਸੀਂ ਕੀ ਕਰੂੰਗੇ?
ਕੋਈ ਨਹੀਂ, ਲਾਉਣਾ ਕੋਈ ਜੁਗਾੜ ਜਿਹਦੇ ਨਾਲ ਸੱਪ ਵੀ ਮਰ ਜੇ ਤੇ ਸੋਟਾ ਵੀ ਵੱਜੇ। ਆਪਾਂ ਨੂੰ ਹੁਣ ਸਟੈਪ ਜਿਹੜੇ ਸੋਚ ਸਮਝ ਕੇ ਚੁੱਕਣੇ ਪੈਣੇ ਆ।
ਮੈਂ ਤੇ ਬਥੇਰਾ ਕਹਿਣੀ ਸੀ ਵੀ ਉਹ ਬਲਜੀਤ ਨੂੰ ਘਰੋਂ ਕੱਢੋ, ਤੇ ਮੈਂ ਦੀਦੀ ਨੂੰ ਵੀ ਇੱਥੇ ਤੱਕ ਕਹਿਤਾ, ਮੈਂ ਕਿਹਾ ਨਾਲੇ ਬਲਜੀਤ ਦੀਦੀ ਨੂੰ ਇੱਥੋਂ ਕੱਢ ਤੇ ਨਾਲੇ ਤੂੰ ਵੀ ਨਿਕਲ।
ਹਿਸਾਬ ਕਿਤਾਬ ਦੇ ਇਹੋ ਹੀ ਐਦਾ ਹੁਣ ਕਿ ਬਲਜੀਤ ਨੂੰ ਘਰੋਂ ਕੱਢਾਂਗੇ ਤੇ ਇਹਨੂੰ ਵੀ ਨਾਲ ਨਿਕਲਣਾ ਹੀ ਪੈਣਾ ਵਾ। ਇਹ ਜਿਹੜੇ ਸਾਨੂੰ ਡਰਾਵੇ ਦਿੰਦੀ ਹੈ ਨਾ ਪੁਲਿਸ ਤੇ ਜਾਂ ਦੂਜੇ ਤੀਜੇ, ਸਾਨੂੰ ਹੁਣ ਕੋਈ 100 ਸਕੀਮਾਂ ਲਾਉਣੀਆਂ ਪੈਣੀਆਂ ਵਾ, ਫੇਰ ਮਿੱਠੇ ਪਿਆਰੇ ਹੋ ਗਏ, ਫੇਰ ਇਹਦੇ ਨਾਲ ਜਿਹੜੀ ਇਹ ਵਲੀ ਨਿਕਲਣੀ ਆ। ਕਿਉਂਕਿ ਬਲਜੀਤ ਜਿਹੜੀ ਆ ਹੁਣ ਜਿਹੜਾ ਬੰਦਾ ਆਂਦਾ ਨਾ ਮਰ ਕੇ ਆਵੇ ਵਾਪਸ, ਉਹਨੂੰ ਡਰ ਨਹੀਂ ਰਹਿੰਦਾ ਮੌਤ ਦਾ, ਉਹ ਗੱਲਬਾਤ ਉਹਨੇ ਹੁਣ ਜਿਹੜਾ ਗੁਰਮੀਤ ਨੂੰ ਆਪਣੇ ਵੱਸ 'ਚ ਕੀਤਾ ਵਾ, ਉਹ ਨਹੀਂ ਬੋਲਣ ਦੀ, ਗੁਰਮੀਤ ਦੇ ਵਿੱਚ ਹੁਣ ਬਲਜੀਤ ਬੋਲਣ ਦੀ ਆ।
ਉਹ ਤੇ ਠੀਕ ਆ, ਪਰ ਹੁਣ ਅਸੀਂ ਕਰਾਂਗੇ ਕੀ? ਆਪਾਂ ਕਿਤੇ ਫਸ ਤੇ ਨਹੀਂ ਜਾਵਾਂਗੇ?
ਉਹ ਨਹੀਂ ਨਹੀਂ ਅਮਨ, ਤੂੰ ਇਹੋ ਜਿਹੀਆਂ ਨੈਗੇਟਿਵ ਗੱਲਾਂ ਨਾ ਸੋਚ। ਆਪਾਂ ਕਿੱਦਾਂ ਫਸ ਜਾਂਗੇ ਜਦੋਂ ਆਪਾਂ ਕੋਈ ਕੀਤਾ ਹੀ ਨਹੀਂ ਗਾ? ਉਹਦੇ ਕੋਲ ਕੋਈ ਪ੍ਰੂਫ ਥੋੜੀ ਹੈਗਾ ਵਾ ਕਿ ਅਸੀਂ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਕਿੱਦਾਂ ਅਸੀਂ, ਕੋਈ ਪ੍ਰੂਫ ਤੇ ਨਹੀਂ ਨਾ ਹੈਗਾ ਉਹਦੇ ਕੋਲ। ਇਹ ਤੇ ਗੁਰਮੀਤ ਦੀ ਜ਼ਬਾਨੀ ਆ, ਗੁਰਮੀਤ ਜੋ ਮਰਜ਼ੀ ਕਹੇ, ਜਿਹੜੀਆਂ ਅਦਾਲਤਾਂ ਵਾ ਜਾਂ ਪੁਲਿਸ ਵਾ, ਇਹ ਸਬੂਤ ਮੰਗਦੀਆਂ ਵਾ ਤੇ ਸਬੂਤ ਤੋਂ ਬਿਨਾਂ ਤਾਂ ਕੋਈ ਕੰਮ ਨਹੀਂ ਹੋਣਾ। ਤੇ ਤੂੰ ਐਡੀ ਟੈਨਸ਼ਨ ਨਾ ਲੈ।
ਨਹੀਂ, ਗੱਲ ਤੇ ਉਦਾਂ ਤੁਹਾਡੀ ਠੀਕ ਆ, ਬਾਕੀ ਹੁਣ ਦੇਖੋ ਕੀ ਬਣਦਾ ਹੈ, ਉਹ ਗੁੱਸੇ 'ਚ ਆ ਦੋਵੇਂ।
ਉਹ ਚੱਲ ਕੋਈ ਨਹੀਂ, ਇਹਨਾਂ ਦਾ ਗੁੱਸਾ ਠੰਡਾ ਹੋ ਹੀ ਜਾਣਾ ਵਾ।
ਵੇ ਬਦਲਾ ਲੈ ਲਈ ਅੰਤਰਿਆ ਜਾਂ ਤੂੰ ਮਾਂ ਦਾ ਜਾਇਆ।
ਤੂੰ ਟੈਨਸ਼ਨ ਨਾ ਲੈ। ਆ ਮੋਬਾਈਲ ਫੜਾ ਦੇ ਭਾਬੀ, ਮੈਨੂੰ ਫੜਾ ਦੇ।
ਕੀ ਕਰਨਾ ਮੋਬਾਈਲ ਤੋਂ?
ਮੋਬਾਈਲ ਫੜਾ ਦੇ ਮੈਨੂੰ ਇਹ।
ਖੋਲਾ ਖੋਲਾ।
ਪਿੱਛੇ ਹੋ ਕੇ ਖਲੋ।
ਮਨੀ, ਦੂਰ ਹੋ ਜਾ, ਮਨੀ, ਦੂਰ ਹੋ ਜਾ।
ਆ ਵੇਖ ਲੈ।
ਤੂੰ ਨਾ ਚੁੱਪ ਕਰਕੇ ਬੰਦਿਆਂ ਵਾਂਗੂ ਇੱਥੇ ਬਹਿ ਬੰਦਾ ਦੱਸਾਂ।
ਨਹੀਂ ਪੈਂਦੀ।
ਤੇਰਾ ਮੈਂ ਗਲ ਘੁੱਟ ਦੇਣਾ, 5 ਮਿੰਟ ਲੱਗਣੇ ਮੈਨੂੰ ਘੁੱਟਣ ਲੱਗਿਆ।
ਕਰਕੇ ਗੱਲ ਕਰੋ ਮੇਰੇ ਨਾਲ।
ਤੇ ਮੇਰੀ ਗੱਲ ਸੁਣ, ਫੋਨ ਤੂੰ ਲੈ ਲੈ ਤੇ ਭਾਵੇਂ ਜੋ ਮਰਜ਼ੀ ਕਰ, ਜਿੱਥੇ ਮੈਂ ਵੀਡੀਓ ਭੇਜਣੀ ਨਾ ਉੱਥੇ ਮੈਂ ਭੇਜਤੀ ਆ। ਆਪਣਾ ਮੈਂ ਕੰਮ ਕਰ ਲਿਆ ਵਾ, ਹੁਣ ਅੱਗੇ ਤੇਰੀ ਮਰਜ਼ੀ, ਭਾਵੇਂ ਗਲ ਘੁੱਟ, ਭਾਵੇਂ ਸਾਨੂੰ ਜਾਨੋਂ ਮਾਰ ਦੇ, ਉਹ ਜੋ ਮਰਜ਼ੀ ਕਰ, ਉਹ ਤੇਰਾ ਹੁਣ ਕੁਛ ਨਹੀਂ ਬਣਨਾ।
ਅਸਰ ਨਹੀਂ ਹੋਣਾ ਹੁਣ, ਜੋ ਮਰਜ਼ੀ ਕਰ ਲੋ।
ਤੂੰ ਮੋਬਾਈਲ ਦੇਣਾ ਕਿ ਨਹੀਂ ਭਾਬੀ? ਮੈਂ ਭੁੱਲ ਜਾਂ ਵੀ ਤੂੰ ਕਿਤੇ ਮੇਰੇ ਤੋਂ ਵੱਡੀ ਆ, ਉਹ ਨਾ ਹੋਵੇ।
ਮਨੀ, ਤੁਹਾਨੂੰ ਚਲਾਕੀਆਂ ਜ਼ਿਆਦਾ ਨਹੀਂ ਆਉਂਦੀਆਂ, ਚਲਾਕੀਆਂ ਕਰਨ ਆਪਾਂ ਵੀ ਜਾਣਦੇ ਆ ਤੇ ਸਿੱਖੀਆਂ ਕਿਤੋਂ?
ਮੈਂ ਨਾ
ਤੇਰੇ ਤੋਂ, ਤੇਰੀ ਮਾਂ ਤੋਂ, ਤੇਰੀ ਮਾਂ ਤੋਂ, ਦੋਨਾਂ ਤੋਂ ਸਿੱਖੀਆਂ।
ਆ ਵੇਖ ਕਿੱਦਾਂ ਉਂਗਲ ਚੁੱਕ ਕੇ ਗੱਲਾਂ ਕਰਦੀ।
ਉਹ ਤੇਰੀ ਤੇ ਮੱਤ ਤੇ ਪਰਦਾ ਪੈ ਗਿਆ, ਤੈਨੂੰ ਪਤਾ ਲੱਗਦਾ ਤੇ ਤੂੰ ਆਪਣੇ ਖਸਮ ਦੇ ਖਿਲਾਫ ਹੋਈ ਆ। ਕੀ ਤੇਰੀ ਮੱਤ ਤੇ ਪਰਦਾ ਪੈ ਗਿਆ ਵਾ?
ਤੁਹਾਨੂੰ ਸਿੱਧਾ ਰਾਹ ਵਿਖਾਉਣ ਨੇ, ਤੁਸੀਂ ਅੰਨੇ ਹੋ ਗਏ, ਅੰਨੇ, ਤੁਹਾਨੂੰ ਦੀਂਹਦਾ ਕੁੱਖ ਨਹੀਂ ਤਿੰਨਾਂ ਨੂੰ।
ਨਹੀਂ, ਅੰਨੀਆਂ ਤੇ ਤੁਸੀਂ ਹੋ ਗਈਆਂ ਦੋਵੇਂ ਜਾਣੀਆਂ, ਪਤਾ ਨਹੀਂ ਕੀ ਤੁਹਾਡੇ ਦਿਮਾਗ ਦੇ ਵਿੱਚ ਭਰ ਗਿਆ ਵਾ।
ਮਾਤਾ, ਸ਼ੁਰੂਆਤਾਂ ਕਿੰਨੇ ਕੀਤੀਆਂ ਵਾ? ਤੁਸੀਂ ਕੀਤੀਆਂ ਨਾ। ਤੁਹਾਡਾ ਫਰਜ਼ ਬਣਦਾ ਸੀ ਪਹਿਲਾਂ ਇਹ ਕੰਮ ਕਰਨ ਦਾ।
ਕਿਹੜਾ ਕੰਮ ਕਰਦਾ?
ਅਸੀਂ ਜੋ ਵੀ ਕੀਤਾ, ਤੁਸੀਂ ਮੋਬਾਈਲ ਦਿਓ, ਮੋਬਾਈਲ ਫੜਾ।
ਪਰੇ ਹੋਇਆ, ਚੰਗੀ ਗੱਲ।
ਭਾਬੀ, ਮੋਬਾਈਲ ਫੜਾ ਦੇ ਮੈਨੂੰ, ਉਹ ਨਾ ਹੋਵੇ ਮੈਂ ਭੁੱਲ ਜਾਂ।
ਤੈਨੂੰ ਭੁੱਲ ਗਿਆ ਤੈਨੂੰ ਭੁੱਲ ਗਿਆ ਵਾ ਜਿਹੜੀਆਂ ਤੇਰੀਆਂ ਮੈਂ ਲੱਤਾਂ ਛਾਂਗੀਆਂ ਸੀ, ਨਹੀਂ ਤੇ ਹੋਰ ਛਾਂਗ। ਤੁਸੀਂ ਪਰੇ ਹੋ ਜਾ, ਹੱਥਾਂ ਚੁੱਕ ਚੁੱਕ ਕੇ ਮੇਰੇ ਨਾਲ ਗੱਲ ਕਰਨ ਦੀ ਲੋੜ ਨਹੀਂ ਹੈਗੀ।
ਮਨੀ, ਆਪਣੀ ਲਿਮਿਟ 'ਚ ਰਹੋ, ਮੈਂ ਤੁਹਾਨੂੰ ਆਨੀ ਆ, ਕੋਈ ਫਾਇਦਾ ਨਹੀਂ ਇੱਥੇ।
ਮੰਮੀ। ਇਹਨਾਂ ਏਦਾਂ ਨਹੀਂ ਰਾਸ ਹੋਣਾ। ਮਾਰ ਵੀਰ ਨੂੰ ਆਵਾਜ਼।
ਹਾਂ, ਮਾਰ।
ਤੁਸੀਂ ਖਲੋ ਗੇਟ ਤੇ, ਇਹਨਾਂ ਦੀਆਂ ਮੈਂ ਲੱਤਾਂ ਛਾਂਗਦਾ ਸਵਾਦ ਨਾਲ ਵਧੀਆ ਤਰੀਕੇ ਨਾਲ।
ਹਾਂ, ਜਿਹੜਾ ਜਿਹੜਾ ਤੇਰਾ ਵੀਰ ਜੱਜ ਲੱਗਾ ਨਾ, ਤੇ ਮੈਂ ਵੇਖ ਲੈਨੀ ਕਿਹੜਾ ਜੱਜ ਪੁਣਾ ਕਰਦਾ।
ਬਾਹਰ ਆ।
ਮਾਰ ਆਵਾਜ਼।
ਤੇ ਇਕੱਠਿਆਂ ਹੋ ਹੋ ਕੇ ਤਿੰਨਾਂ।
ਚੱਲ।
ਆ ਜਾਂਦੇ ਆ, ਹੌਸਲਾ ਕਰ ਤੂੰ।
ਤੁਸੀਂ ਤੇ ਭਰਾਵਾ 2 ਮਿੰਟ ਨਹੀਂ ਪੈਂਦੇ ਤੇ ਚੜ ਕੇ ਆ ਜਾਂਦੇ ਜੇ ਲੜਨਾ ਤੇ।
ਦੀਦੀ,
ਤੂੰ ਮੇਰਾ ਹਜੇ ਭੇਤ ਪਾਇਆ ਨਹੀਂ ਆ, ਮੈਂ ਪਹਿਲੀ ਨਹੀਂ ਰਹਿ ਗਈ। ਨਾਲੇ ਤੈਨੂੰ ਜਿਹੜਾ ਭੁਲੇਖਾ ਪਿਆ ਨਾ ਖਰੀ ਮੈਂ ਪਹਿਲੀ ਆ, ਪਹਿਲੀ ਨਹੀਂ ਹੁਣ ਮੈਂ ਹੈਗੀ।
ਕੋਈ ਨਹੀਂ, ਦੱਸਦਾ ਰਹੂ ਜੇ। ਵੀਰ ਨੂੰ ਆਵਾਜ਼ ਮਾਰ ਮੰਮੀ, ਆਵਾਜ਼ ਨੂੰ, ਵੀਰ ਨੂੰ ਮਾਰ।
ਇਹੋ ਕੁਛ ਹੀ ਕਰਨ ਜੋਗੇ ਨੇ
ਆਹ ਆ ਗਿਆ।
ਲੋ ਜਾ।
ਬਸ। ਜਦੋਂ ਤਿੱਗੜਾ ਇਕੱਠਾ ਹੋਇਆ ਤੇ ਉੱਥੇ ਪਲਾਨ ਬਣਾਏ ਤੇ ਆ ਗਏ ਸਾਡੇ ਸਿਰ ਤੇ ਚੜ ਕੇ। ਇਹੀ ਕੁਛ ਇਹ ਪਹਿਲਾਂ ਕਰਦੇ ਰਹੇ ਤੇ ਇਹੀ ਹੁਣ।
ਮਾਰ ਮਾਤਾ ਆਵਾਜ਼, ਹੁਣ ਤੇ ਤੇਰਾ ਸਬੂਤ ਆਇਆ ਵੀ ਨਹੀਂ ਆ।
ਉਹ ਕੀ ਗੱਲ ਹੋ ਗਈ ਆ?
ਆ ਵੇਖ ਲੈ ਕਿੱਦਾਂ ਬੋਲਣ ਡੀਆਂ ਈ ਓ।
ਉਹ ਵੀਰ,
ਆਹੋ, ਅੱਗ ਲੱਗੀ ਆ, ਆਣ ਕੇ ਬੁਝਾ ਲਓ।
ਧੋਖਾ ਹੋ ਗਿਆ ਈ। ਜੇ ਮਾਤਾ ਦੇ ਮੂੰਹ ਚੋਂ ਵਿਚਾਰੀ ਦੇ ਗੱਲ ਨਿਕਲ ਹੀ ਗਈ ਆ ਤੇ ਉਹਨਾਂ ਨੇ ਇੰਨੀਆਂ ਸ਼ਾਤਰ ਤੇਜ਼ ਦਿਮਾਗ ਨਾਲ ਵੀਡੀਓ ਬਣਾ ਕੇ ਸੈਂਡ ਵੀ ਕਰਤੀ ਕਿਸੇ ਨੂੰ।
ਆਪਣਾ ਤੇ ਬੱਚਾ ਨਹੀਂ ਹੈਗਾ ਸੀ।
ਅੱਛਾ, ਇਹ ਕੰਮ ਹੋਇਆ ਵਾ।
ਹਾਂ।
ਹੋਰ ਕੀ।
ਮੰਮੀ, ਅਮਨ, ਤੁਸੀਂ ਖਲੋਵੋ ਗੇਟ ਲਾ ਕੇ, ਗੇਟ ਕਰੋ ਬੰਦ। ਇਹਨਾਂ ਨਾਲ ਅਸੀਂ ਗੱਲ ਕਰਦੇ ਆ ਹੁਣ।
ਚੱਲ ਅਮਨ, ਅਸੀਂ ਗੇਟ ਬੰਦ ਕਰੀਏ।
ਮਣੀ, ਤੂੰ ਚੰਗਾ ਕੀਤਾ ਜਿਹੜਾ ਮੈਨੂੰ ਸੱਦ ਲਿਆ ਵਾ। ਤੂੰ ਮੈਨੂੰ ਨਹੀਂ ਸੱਦਿਆ, ਇਹਨਾਂ ਦੋਵਾਂ ਦਾ ਕਾਲ ਸੱਦਿਆ, ਕਾਲ ਤੂੰ। ਇਹ ਨਹੀਂ ਬਾਈ ਜੀ ਹੁਣ ਸਾਡੇ ਹੱਥੋਂ ਦੋਵਾਂ ਦਿਓ। ਫੜ ਇਹਨੂੰ ਗੁਰਮੀਤ ਨੂੰ।
ਫੜ ਲਓ ਵੀਰ
ਖਬਰਦਾਰ ਜੇ ਸਾਨੂੰ ਹੱਥ ਲਾਇਆ ਤੇ।
ਹੱਥ?
ਇਹਨੂੰ ਮੈਂ
ਮਣੀ।
ਤੂੰ ਤਾਂ ਮਰੇਂਗੀ ਹੁਣ ਮੇਰੇ ਹੱਥੋਂ।
ਦੱਸਦਾ ਇਹਨੂੰ।